ਯਾਰ ਮੈਨੂੰ ਐ ਲੱਗਦਾ ਜੇ ਮੈਂ ਇਹਦੇ 'ਚ ਹੱਥ ਪਾਉਂਗੀ ਨਾ, ਥੱਲੇ ਦੀ ਕੋਈ ਫੜ ਲੂਗਾ ਮੇਰਾ ਹੱਥ।
ਨਹੀਂ ਆਉਂਦਾ।
ਇਦਾਂ ਫੀਲ ਹੁੰਦਾ ਨਾ ਜਦੋਂ ਮੇਰੀ ਜ਼ਿੰਦਗੀ 'ਚ ਇੰਨੇ ਦੁਸ਼ਮਣ ਨੇ ਨਾ, ਦੁਸ਼ਮਣ ਮੈਂ ਆਪ ਪਾਣੀ ਪਾ ਪਾ ਕੇ ਪਾ ਪਾ ਕੇ ਬੀਜੇ ਆਇਆ ਕਰਕੇ।
ਦਸ ਗਿਣ।
ਪਰ ਤੁਹਾਡੇ ਤੇ ਬਹੁਤ ਮਾਣ ਹੈ, ਜਿਹੜੇ ਸਾਨੂੰ ਪਿਆਰ ਕਰਦੇ ਆ ਉਹਨਾਂ ਦਾ ਦਿਲੋਂ ਸਤਿਕਾਰ ਹੈ, ਜਿਹੜੇ ਦੁਸ਼ਮਣ ਆ ਉਹਨਾਂ ਦਾ ਵੀ ਸਤਿਕਾਰ ਹੈ।
ਪਾਣੀ ਪਾ ਕੇ ਨਹੀਂ।
ਤਾਂ ਹੈਲੋ ਗਾਇਸ, ਗੁੱਡ ਮਾਰਨਿੰਗ ਜੀ, ਕੀ ਹਾਲ ਹੈ ਜੀ ਸਾਰਿਆਂ ਦਾ?
इतना लेट।
ਆਪਾਂ ਉੱਠ ਗਏ ਆ ਜੀ, ਤੁਹਾਡੀ ਦੁਆ ਤੇ ਪਿਆਰ ਨਾਲ ਅਸੀਂ ਵੀ ਬਹੁਤ ਵਧੀਆ ਵਾਂ ਤੇ ਸਾਡੀ ਮੀਨਾ ਵੀ ਬਹੁਤ ਵਧੀਆ ਵਾ। ਮੀਨਾ, ਸਤਿ ਸ੍ਰੀ ਅਕਾਲ ਬੋਲ, ਸਤਿ ਸ੍ਰੀ ਅਕਾਲ ਬੋਲ।
ਮੈਂ ਮੈਂ ਮੀਨਾ ਵਾਂ, ਹੋਰ ਕਿਸੇ ਨੂੰ ਨਾ ਕੁਛ ਕਹਿ ਦਿਓ।
ਨਹੀਂ ਰੀਤ, ਸਤਿ ਸ੍ਰੀ ਅਕਾਲ ਬੋਲ।
ਨਹੀਂ, ਮੈਂ ਤਾਂ ਛੋਟੀ ਮੀਨਾ, ਮੈਂ ਛੋਟੀ ਮੀਨਾ।
ਇਹ ਛੋਟੀ ਮੀਨਾ ਹੈ ਸਾਡੀ, ਸਤਿ ਸ੍ਰੀ ਅਕਾਲ ਬੁਲਾਓ।
ਮੈਂ ਘਰ ਮੈਂ ਘਰ ਦੀ ਰੌਣਕ ਆ, ਮੈਂ ਘਰ ਦੀ ਰੌਣਕ ਆ,
ਕੀ ਆ ਤੂੰ?
घर के रौनक है।
ਮੈਂ ਘਰ ਦੀ ਰੌਣਕ।
ਇਹ ਘਰ ਦੀ ਰੌਣਕ ਹੈ, ਇਹ ਮੇਰੀ ਰੌਣਕ ਹੀ ਹੈ ਤਾਂ ਮੇਰੀ। ਮੀਨਾ, ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ।
ਕੈਸੇ ਹੋ?
बढ़िया। ये देखिए।
ਅੱਜ ਅਸੀਂ ਬਹੁਤ ਲੇਟ ਹੋ ਗਏ ਉੱਠਣ ਤੋਂ ਤੇ ਹੁਣ ਆਪਾਂ ਚੱਲਦੇ ਆਂ ਇੱਧਰ ਕਿਚਨ ਵੱਲ ਤੇ ਕੀ ਬਣਾਈਏ ਖਾਈਏ ਰੀਤ?
ਡੰਗਰ।
ਕੀ ਬਣਾਉਣਾ ਮੀਨਾ?
ਡੰਗਰ।
ਉਹ ਕੀ ਹੁੰਦਾ ਵਾ?
ਉਹ ਕੀ ਹੁੰਦਾ? ਡੰਗਰ ਕੀ ਹੁੰਦਾ?
ਕੀ ਹੁੰਦਾ?
पूछिए, ਡੰਗਰ ਕੀ ਹੁੰਦਾ?
ਡੰਗਰ?
ਡੰਗਰ, ਡੰਗਰ।
डोंगर?
हाँ, वो पूछिए।
वो क्या होता है? बताइए, डोंगर क्या होता है? क्या होता है मीना? ਐਵੇਂ ਗਾਲ ਗੂਲ ਤਾਂ ਨਹੀਂ ਹੈਗੀ ਕੋਈ?
हाँ?
ਸਾਨੂੰ ਤਾਂ ਡੰਗਰਾਂ ਦਾ ਪਤਾ, ਡੋਂਗਰਾਂ ਦਾ ਨਹੀਂ ਪਤਾ। ਡੋਂਗਰ ਕੀ ਹੁੰਦਾ?
डंगर, डंगर।
वो क्या होता है?
इतने इतने पानी में होता है।
वो क्या होता है मीना? हमें नहीं पता क्या होता है।
वो पानी में होता है।
ਚੱਲ ਚੰਗਾ ਫਿਰ।
ਤੇ ਗਾਇਸ, ਮੈਂ ਉੱਠ ਚੁੱਕਿਆ, ਫਿਰ ਆਪਾਂ ਦੁਬਾਰਾ ਸੌਣ ਚੱਲਦੇ ਆ, ਚਲੋ।
ਹਾਂ, ਦੁਬਾਰੇ ਸੌਣ ਚੱਲਦੇ ਆ। ਕਿਉਂ ਅੱਗੇ ਬਹੁਤ ਟਾਈਮ ਨਾਲ ਉੱਠ ਗਿਆ ਮੈਂ ਚਾਰ ਵਜੇ।
ਗਾਇਸ, ਮੈਂ ਚਾਹ ਪੀਣ ਲੱਗਾ ਵਾਂ, ਚਲੋ ਚਾਹ ਪੀ ਕੇ ਫਿਰ ਤੁਹਾਨੂੰ ਮਿਲਦੇ ਆ। ਚਾਹ ਪੀ ਲਈਏ ਪਹਿਲਾਂ ਆਪਾਂ ਸਾਰੇ ਜਾਣੇ ਰਲ ਕੇ, ਤੇ ਬਾਏ ਗਾਇਸ।
ਫੇਰ ਪੈਰੀਆਂ ਨੇ ਮਨਿੰਦਰ ਦੇ ਗਾਲਾਂ, ਦੇਖ ਸਕਦੇ ਹੋ ਤੁਸੀਂ।
ਵਿਚਾਰਾ ਮਨਿੰਦਰ ਰਗੜਿਆ ਜਾਂਦਾ ਹਰ ਵਾਰੀ।
ਯਾਰ ਗ- ਰਗੜਨ ਦੀ ਗੱਲ ਨਹੀਂ ਮਨਿੰਦਰ, ਤੂੰ ਉੱਠਦਾ ਹੀ ਨਹੀਂ ਗਿਆ, ਹਲੇ ਸਾਰੀ ਰਾਤ ਦਿਹਾੜੀ ਕੰਬਲ ਹੀ ਨਹੀਂ ਛੱਡਦਾਗਾ।
ਛੱਡ ਛੱਡਤਾ।
ਉੱਠ ਗਿਆ, ਖੜ ਆਪਾਂ ਕੰਬਲ ਤੋਂ ਸਵਾਸ ਲੈ ਲੈ।
ਰੀਤ।
ਗੱਲ ਕਿਸੇ ਦੀ ਹੁੰਦੀ ਆ, ਕੁਛ ਹੋਰ ਹੁੰਦਾ, ਰਗੜਿਆ ਮੈਂ ਜਾਣਾ ਹਰ ਵਾਰੀ।
ਕੀ ਰਗੜਿਆ ਜਾਨਾ ਮਨਿੰਦਰ? ਸਹੀ ਗੱਲ ਨਾਲ ਤੂੰ ਕੋਈ ਕੰਮ ਕਰਕੇ ਰਾਜੀ ਨਹੀਂ ਹੈਗਾ।
ਕੀ ਨਹੀਂ ਕੰਮ ਕਰਦਾ ਮੈਂ, ਦੱਸੋ ਕਿਹੜਾ ਕੰਮ ਨਹੀਂ ਕਰਦਾ, ਦੱਸੋ ਮੈਨੂੰ।
ਬੜਿਆ ਦੇਖੋ ਤੁਸੀਂ।
ਯਾਰ ਮਨਿੰਦਰ, ਤੈਨੂੰ ਇੰਨੇ ਟੌਪਿਕ ਦੱਸੇ, ਉੱਠ ਕੇ ਕੋਈ ਵੀਡੀਓ ਬਣਾ ਲਾ।
ਤੁਹਾਨੂੰ ਟਰੁੱਥ ਡੇਅਰ ਖੇਡਣਾ ਕਿ ਨਹੀਂ?
ਮੰਮੀ।
ਮੈਨੂੰ ਨਾ ਬੁਲਾ ਮਨਿੰਦਰ, ਬਸ।
ਮੈਨੂੰ ਵੀ।
ਜਾ ਦਫਾ ਹੋ।
You shut up, shut up.
Shut up the spellings ਨਹੀਂ।
ਟੱਟੀ ਖਾ ਲਓ।
ਤੂੰ ਖਾਲਾ, ਤੇਰੇ ਨਹੀਂ ਲੰਘਦੀ।
ਅੰਮਾ, shut up. Guys, shut up. Mamma, shut up.
ਮੰਮਾ
ਜਾਂ ਤੂੰ ਫੋਨ ਆਪਦਾ ਮੈਨੂੰ ਦੇ ਦੇ ਜਾਂ ਰੀਤਨ ਦੇ ਦੇ ਬਸ।
ਬਸ।
ਇਨ ਹੈ ਨਹੀਂ ਕਿ ਤੂੰ ਕੁਝ ਨਹੀਂ ਕਰ ਸਕਦਾ।
ਦੇ ਬਈ, ਦੇ ਦੇ ਫੋਨ ਦੇ ਦੇ। ਪਰ ਮਾਨ ਤੇਰਾ ਫੋਨ ਦੇ ਦੇ, ਚੰਗਾ ਰਹੇਗਾ।
ਮੈਂ ਪਊਆ ਨਹੀਂ ਲੈ ਕੇ ਆਉਣਾ ਦਾ। ਰਿੱਤੇ ਕਿਹੜੀ ਆਈ ਮੀਨ ਕਿਹੜੀ ਬੋਤਲ ਨਾਲ ਖੇਡੇਗਾ ਦੱਸ?
ਕੀ ਦੱਸ?
ਕਿਹੜੀ ਬੋਤਲ ਨਾਲ ਖੇਡੇਗਾ? ਚਲੋ ਗਾਇਸ, ਪਹਿਲਾਂ ਬੋਤਲ ਲੱਭੀਏ। ਤਾਂ ਗਾਇਸ ਆਪਾਂ ਲੱਭਦੇ ਪਏ ਹੁਣ ਬੋਤਲ, ਘਰੇ ਸਾਡੇ ਹੁੰਦੀਆਂ ਨਹੀਂ ਬੋਤਲ। ਆਪਾਂ ਟਰੁੱਥ ਡੇਅਰ ਖੇਡਣ ਲੱਗੇ ਹੁਣ, ਮੰਮਾ ਨਾਲ ਟਰੁੱਥ ਡੇਅਰ ਖੇਡਦੇ ਆਂ ਗਾਇਸ। ਚਲੋ ਗਾਇਸ, ਪਹਿਲਾਂ ਬੋਤਲ ਲੱਭੀ ਆਪਾਂ। ਠੀਕ ਗਾਇਸ, ਆਹੀ ਬੋਤਲ ਲੈ ਚੱਲਦੇ ਹਾਂ। ਹਾਂ ਹਾਂ, ਬੜੀ ਘੈਂਟ ਬੋਤਲ ਲੱਭੀ।
ਹੈਲੋ,
ਹਾਂਜੀ,
ਇੱਧਰ ਦੇਖ ਲੈ, ਇੱਧਰ ਸਿਆਪਾ ਪੈ ਗਿਆ ਏ।
ਕੀ?
ਫੋਨ ਲੈ ਕੇ ਦੋ ਤੋਂ।
ਕਿਉਂ ਮੈਂ ਕਦੋਂ ਆਪਣਾ ਫੋਨ?
ਕੀ ਨਹੀਂ ਪਤਾ ਗਿਆ। ਫੋਨ ਤੂੰ ਫੋਨ ਲੈ, ਫੋਨ ਦੋ।
ਫੋਨ ਜਿੱਡੀ ਹੋ ਗਈ ਆ। ਚਲੋ ਗਾਇਸ, ਆਪਾਂ ਗੇਮ ਸ਼ੁਰੂ ਕਰਦੇ ਹਾਂ। ਭਾਈ ਸਾਬੋ ਆ ਜਾਓ ਥੱਲੇ।
ਮੇਰਾ ਕੋਈ ਆਲੇ ਮੋਜੀ ਨਹੀਂ ਆਉਂਦਾ।
ਮੋਜੀ ਮੋਜੀ ਅੰਦਰ ਤੇਰੀ ਰੋਜੀ ਹੈ ਤੇ ਇਹਦੀ ਮੋਜੀ ਦੀ ਵੀ ਗੱਲ ਹੈ।
ਅੰਮਾ ਇੱਧਰ ਇੱਧਰ, ਅੰਮਾ ਇੱਧਰ। ਇਹ ਮਸਲਾ ਸਾਰਾ ਮੋਜੀ ਦਾ।
ਓਏ ਓਏ, ਮੇਰਾ ਨਾ ਫੋਨ, ਮੇਰਾ ਨਾ ਫੋਨ, ਮੇਰਾ ਬੱਚਾ ਅਪਡੇਟ ਵਾਲਾ ਆ ਰਿਹਾ ਵਾ, ਕਰ ਲਾ ਅਪਡੇਟ।
ਮੋਦੀ ਦਾ ਮਸਲਾ ਸਾਰਾ ਮੋਦੀ ਦਾ।
ਕਰ ਲਾ। ਤਾਂ ਚਲੋ ਗਾਇਸ ਖੇਡੀਏ। ਚਲੋ ਥੱਲੇ ਆਓ ਹੁਣ, ਮੈਂ ਕੁੱਟ ਕੁੱਟ ਕੇ ਥੱਲੇ ਲੈ ਕੇ ਆਉਂਗਾ।
ਤੇ ਇਹ ਬਲੌਗ ਜਿਹੜਾ ਵਾ ਤੁਸੀਂ ਆਪ- ਆਪਾਂ ਕਰ ਰਹੇ ਆ ਪ੍ਰੈਂਕ, ਮਨਿੰਦਰ ਦੇ ਚੈਨਲ ਤੇ ਜਾ ਕੇ ਦੇਖਿਓ, ਠੀਕ ਹੈ? ਉਹਦੇ 'ਚ ਤੁਹਾਨੂੰ ਸਾਰਾ ਕੁਝ ਪਤਾ। ਇਹਦੇ 'ਚ ਸਿਰਫ ਪਲੈਨਿੰਗ ਹੋ ਰਹੀ ਆ ਕਿ ਆਪਾਂ ਟਰੁੱਥ ਡੇਅਰ ਖੇਡਾਂਗੇ। ਜਿਹੜਾ ਇਹਦੇ 'ਚ ਜਿਹਦੇ ਤੇ ਡੇਅਰ ਆਊਗਾ ਹਨਾ, ਉਹਦਾ ਮੇਕਅਪ ਕਰਾਂਗੇ। ਦੇਖਦੇ ਹਾਂ ਕਿਹਦੇ ਤੇ ਆਉਂਦਾ ਤੇ ਮੇਕਅਪ ਕਿਹਦੇ ਹੁੰਦਾ ਵਾ, ਉਹ ਤੁਸੀਂ ਇੰਦਰ ਬਲੌਗ ਚੈਨਲ ਤੇ ਜਾ ਕੇ ਦੇਖਣਾ ਵਾ। ਤੇ ਇਹਦੇ 'ਚ ਤੁਹਾਨੂੰ ਆਈਡੀਆ ਦਿੱਤਾ ਏ।
ਜੇ ਵਾਰੀ ਤੁਹਾਡੀ ਆ ਗਈ ਤਾਂ ਮੈਂ ਤੁਹਾਡੇ ਕਰੂੰਗਾ।
ਹਾਂ, ਜਿਹਦਾ ਵੀ ਹੋਇਆ ਕਰਦੇ।
ਹਾਂ ਗਾਇਸ, ਜਿਹਦੇ ਤੇ ਆ ਗਿਆ ਉਹਨੂੰ ਕਰਨਾ ਪੈਣਾ ਵਾ, ਕੋਈ ਸਕ੍ਰਿਪਟਡ ਨਹੀਂ ਹੈਗਾ ਇਹ।
ਹਾਂ ਠੀਕ ਹੈ, ਚਲੋ ਆ ਜਾਓ ਫਿਰ।
ਹੈਂ ਕਿਉਂ?
ਚਲੋ।
ਉਹ ਕਹਿੰਦਾ ਮੈਂ ਨਹੀਂ ਖੇਡੂੰਗਾ।
ਕਿਉਂ? ਤੈਨੂੰ ਫੋਨ ਖਰਚੇ ਨੂੰ ਫੋਨ ਦਵਾਂ ਰੇ ਰੇ ਫੋਨ ਦਈ ਕਿੱਥੇ ਆਪਦਾ ਫੋਨ ਦਵਾਂ ਇਹਨੂੰ ਮਾਰ ਕੇ ਬੋਤਲ ਨਾਲ ਸਿਰ ਖੋਲ ਦੇਣਾ ਤੇਰਾ ਮੈਂ। ਚੱਲ ਆ ਥੱਲੇ ਆ ਜਾ, ਖੇਡੀ ਆਪਾਂ ਕੋਨਾ ਕਾਕਾ ਇੱਥੇ
ਜਿਹੜਾ ਜੇ ਤੂੰ ਜਿੱਤ ਗਿਆ ਫਿਰ ਮੇਰਾ ਫੋਨ ਲੈ ਲਈ।
ਇਹ ਤਾਂ ਮੇਰਾ ਮੇਕਅਪ ਤਾਂ ਕੱਢੋ।
ਚਮਚ ਕਿਤੇ ਮੇਰੇ ਕਹਿਣਾ ਮੈਂ
ਜਿਹਦੀ ਬਾਰੀ ਆ ਗਈ। ਲਿਪਸਟਿਕ ਤੇ ਕੱਜਲ ਇਹ ਦੂਜਾ ਹੀ
ਕੱਜਲ ਕਰ ਲਾ, ਕੱਜਲ
ਮੇਰੇ ਜਾਲੀ ਮੈਂ ਕਬ ਲਾਉਂਗਾ
ਆਹੀ ਲਾ ਦਾਂਗੇ। ਚੱਲ।
ਹੋਰ
ਆ।
ਨਹੀਂ, ਉਹ ਥੱਲੇ ਆਈ ਸ਼ੈਡੋ ਕੱਢ ਡਾਰਕ ਵਾਲਾ।
ਮਸਕਾਰਾ
ਹਾਂ
ਹਾਂ ਗਾਇਸ, ਤਿਆਰੀ ਹੋ ਰਹੀ ਹੈ, ਠੀਕ ਹੈ? ਆਪਾਂ ਅੱਜ ਕਰਾਂਗੇ ਮੇਕਅਪ, ਜਿਹੜਾ ਹਾਰੂਗਾ ਜੀ ਤੇ ਡੇਅਰ ਆਊਗਾ।
ਆ ਵਾਲਾ
ਹਾਂ ਲੈ।
ਹੋਰ ਆ ਲਿਆ ਮੈਂ ਮੁਸ਼ਮ ਰੋਡ।
ਉਹ ਦੇਖ ਇੱਧਰ ਮੁੱਛ ਮਰੋੜ ਕਿਹਦੇ ਲਾਉਣਾ? ਮੁੱਛਾਂ ਕਿਹਦੇ ਇੱਥੇ ਦੱਸੀ ਪਹਿਲਾਂ ਮੈਨੂੰ।
ਹੋਰ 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 ਅੱਜ ਆਹ ਵਾਲੀ ਕਰੀਮ ਲਾਵਾਂਗੇ, ਉਹ ਨਹੀਂ ਲਾਣੀ।
ਮਹਿੰਗੀਆਂ ਨਹੀਂ ਲਾਉਣੀਆਂ।
ਹਾਂ, ਆ ਲਾ, ਇੱਥੇ ਰੱਖ ਦੇ।
ਹਾਂ ਚੱਲ ਠੀਕ ਹੈ, ਆਹ ਲਾ ਦਾਂਗੇ। ਆਹ ਵਾਲੀ ਕਰੀਮ ਲਾਵਾਂਗੇ, ਬਿਲਕੁਲ ਚਿੱਟਾ ਕਰ ਦੇਣਾ ਬੰਦਾ। ਜਿਹੜਾ ਜਿਹਦਾ ਅੱਜ ਮੇਕਅਪ ਹੋਊਗਾ ਨਾ, ਉਹ ਐਨ ਸੋਹਣਾ ਬਣਾ ਦੇਣਾ ਆਪਾਂ ਅੱਜ।
ਅੱਜ ਮੈਂ ਅੱਜ ਮੈਂ ਨੱਬੇ ਤੋਂ ਸੌ ਪਰਸੈਂਟ ਗੋਰਾ ਬਣ ਜਾਣਾ ਜੇ ਮੇਰੀ ਵਾਰੀ ਆ ਗਈ ਤਾਂ।
ਹਾਂ,
ਗਾਇਸ ਪਹਿਲਾਂ ਆਪਾਂ ਮਾੜੀ ਜਿਹੀ ਲਾ ਕੇ ਦੇਖਦੇ ਕਿੱਦਾਂ ਦੀ ਹੈ।
ਨਹੀਂ ਲਾਈ ਤੇ ਤੈਨੂੰ ਮੱਲੀ ਵੀ ਨਹੀਂ ਆਉਂਦੀ ਗੀ।
ਗਾਇਸ, ਇਹ ਤੋਂ ਫਰਕ ਤਾਂ ਪੈ ਗਿਆ ਥੋੜਾ ਜਿਹਾ। ਚਲੋ ਗਾਇਸ, ਚਲੋ ਤਾਂ ਗਾਇਸ, ਚਲੋ ਆਪਾਂ ਗੇਮ ਸ਼ੁਰੂ ਕਰਨ ਲੱਗੇ ਹਾਂ ਹੁਣ।
ਥੋੜਾ ਜਿਹਾ ਨਹੀਂ। ਇੱਕ ਦੋ ਤਿੰਨ।
ਕਿਸੇ ਵੱਲ
ਤੁਹਾਡੇ ਲਈ ਆ ਕੇ ਕਰੋ ਕਰੋ।
ਅੱਜ ਪਿੱਛੇ ਪਿੱਛੇ ਆ, ਪਿੱਛੇ ਪਿੱਛੇ।
ਤੇਰਾ
ਆ ਸ਼ੱਕ, ਮਨਿੰਦਰ ਦੀ ਵਾਰੀ ਆ ਗਈ।
ਟਰੁੱਥ ਕਾ ਡੇਅਰ ਮੈਂ ਪੁੱਛੂ, ਟਰੁੱਥ ਕਾ ਡੇਅਰ।
ਟਰੁੱਥ।
ਤੇਰੇ ਪੱਕੀ ਸਹੇਲੀ ਦਾ ਨਾਮ ਕੀ ਆ?
ਬੋਲੋ ਬੋਲੋ ਬੋਲੋ, ਸਹੇਲੀ ਦਾ ਨਾਮ ਦੱਸ। ਆਈ ਸੇ ਸਹੇਲੀ ਦਾ ਨਾਮ ਦੱਸੂਗਾ, ਜੇ ਹੋਈ ਤਾਂ ਦੱਸੂਗਾ, ਪੱਕਾ ਦੱਸੂਗਾ ਇਹ।
ਹਾਂ ਬਾਈ, ਦੱਸੋ।
ਯਾਰ ਨਹੀਂ ਦੱਸ।
ਚੱਲ ਸਾਇਲੈਂਟ ਮੋਡ ਤੇ ਦੱਸ ਦੇ, ਐ ਨਹੀਂ ਕਰਕੇ ਦੱਸ ਦੇ। ਹੈ?
ਹਾਂ।
ਅੱਛਾ ਹੈ।
ਚਲੋ ਚਲੋ।
ਚਲੋ ਗਾਇਸ, ਨੈਕਸਟ ਖਤਮ।
ਚਲੋ ਸਹੀ ਹੋ ਸਕਦੀ ਹੈ।
ਚਲੋ ਚਲੋ।
ਉਹ ਉਹ ਤੁਹਾਡੇ ਵੱਲ ਆ ਗਿਆ ਸੀ। ਚਲੋ ਘੁੰਮੀ ਨਹੀਂ ਸੀ ਗਾਇਸ, ਬੋਤਲ ਨਹੀਂ ਘੁੰਮੀ ਸੀ।
ਨਹੀਂ ਆ।
ਨਹੀਂ।
ਰੀਤ ਵੱਲ।
ਟਰੁੱਥ ਟਰੁੱਥ।
ਚਲੋ ਟਰੁੱਥ ਕੇ ਡੇਰ।
ਟਰੁੱਥ। ਤੂੰ ਸੱਚੀ ਕਲਾਸ ਚ ਕੁੜੀਆਂ ਨੂੰ ਕੁੱਟਦੀ ਆ?
ਹਾਂ।
ਜਿਹੜੀ ਮੇਰੀ ਕਲਾਸ ਦੀ ਕੁੜੀ ਵਲੌਗ ਦੇਖਦੀ ਆ, ਸੱਚੀ ਦੱਸੇ, ਕਲਾਸ ਚ ਲੜਦੀ ਆ ਕਿ ਨਹੀਂ?
ਨਹੀਂ।
ਦੱਸੋ ਵੀ ਇਹ ਕਲਾਸ ਚ ਲੜਦੇ ਆ ਕਿ ਨਹੀਂ?
ਹਾਂ ਬਾਈ, ਹਾਂ ਹਾਂ, ਮੈਂ ਲ- ਮੈਂ ਲੜਦਾ ਵਾਂ, ਮਤਲਬ ਜੇ ਕੋਈ ਉੱਨੀ ਇੱਕੀ ਗੱਲ ਹੋਈ ਫਿਰ ਤੇ ਕਦੋਂ ਚਾਂਟਾ ਛੱਡ ਦੀਦਾ ਵਾ।
ਫਿਰ ਖਾਣੀ ਵੀ ਆ?
ਉੱਨੀ ਕੀ ਗੱਲ ਕੀ ਹੁੰਦੀ ਆ? ਪਹਿਲਾਂ ਵੀ ਉੱਨੀ ਕੀ ਗੱਲ ਦੱਸ ਕੀ ਹੁੰਦੀ ਆ?
ਇੱਕ ਇੱਕ ਨਹੀਂ ਨਹੀਂ, ਫਿਰ ਖਾ ਥੱਪੜ ਖਾਣੀ ਵੀ ਆ ਨਾ, ਕੱਟ ਖਾਣੀ? ਸੱਚੀ ਦੱਸ।
ਮੈਂ ਨਹੀਂ ਖਾਂਦੀ ਮੈਡਮਾਂ ਤਾਂ ਖਾ ਲਈਦੀ ਆ।
ਮੈਡਮਾਂ ਤੋਂ ਤਾਂ ਖਾ ਲਈਦੀ ਆ, ਕੁੜੀਆਂ ਤੋਂ ਨਹੀਂ ਖਾਈਦੀ।
ਚਲੋ ਚਲੋ, ਅਗਲੇ ਕੁਐਸਚਨ ਵੱਲ। ਮੰਮਾ ਵਾਲਾ ਗੋਡਾ ਪਰ
ਨੈਕਸਟ। ਨਹੀਂ, ਉਹ ਇੱਧਰ ਇਹਦੇ ਗੋਡੇ ਤੇ ਆ ਵੀ, ਮੇਰੇ ਤੇ ਨਹੀਂ ਹੈਗਾ, ਮੇਰਾ
ਗੋਡਾ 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 ਮੇਰਾ, ਗੋਡਾ
ਲੈ ਨਾ, ਉਹ ਉਹਦਾ ਇੱਧਰ ਤੁਹਾਡੇ ਵੱਲ ਆਇਆ ਵਾ।
ਗੋਡਾ ਇੱਧਰ ਆ।
ਹੁਣ ਤੁਸੀਂ ਦੱਸੋ ਟਰੁੱਥ ਕਿਹੜੇ ਯਾਰ?
ਗੋਡਾ ਮੇਰਾ ਵਾ, ਗੋਡਾ ਮੇਰਾ ਵਾ।
ਨਹੀਂ ਵੀ ਆਏ ਨਹੀਂ, ਆਏ ਆਏ ਆਊਗੀ ਮੇਰੇ ਲਈ ਆਏ।
ਓਏ ਗੋ- ਗੋਡਾ ਮੇਰਾ ਵਾ।
ਅੱਛਾ ਠੀਕ ਆ।
ਲੈ
ਹੁਣ ਹੁਣ ਤਾਂ ਆ ਗਈ। ਹੁਣ ਟਰੁੱਥ ਕਿਹੜੇ ਯਾਰ?
ਟਰੁੱਥ ਕਿਹੜੇ?
ਟਰੁੱਥ।
ਟਰੁੱਥ। ਚਲੋ ਇਹ ਦੱਸੋ।
ਤੁਸੀਂ ਇਹ ਦੱਸੋ, ਤੁਹਾਡੇ ਕਿੰਨੇ ਦੁਸ਼ਮਣ ਨੇ?
ਦੁਸ਼ਮਣ ਨਹੀਂ।
ਹਾਂ, ਨਹੀਂ, ਹਾਂ।
ਤੁਹਾਡੇ ਤੁਹਾਡੇ ਤਿੰਨਾਂ ਨੂੰ ਛੱਡ ਕੇ ਬਾਕੀ ਤਾਂ ਮੈਨੂੰ ਸਾਰੇ ਦੁਸ਼ਮਣ ਹੀ ਲੱਗਦੇ ਆ।
ਓ ਚਲੋ ਅਗਲਾ ਅਗਲਾ ਅਗਲਾ।
ਗਾਈ ਸਹੀ ਗੱਲ ਹੈ, ਮੇਰੀ ਜ਼ਿੰਦਗੀ 'ਚ ਇੰਨੇ ਦੁਸ਼ਮਣ ਨੇ ਨਾ, ਦੁਸ਼ਮਣ ਮੈਂ ਆਪ ਪਾਣੀ ਪਾ ਪਾ ਕੇ ਪਾ ਪਾ ਕੇ ਬੀਜਿਆ ਐ ਕਰਕੇ।
ਪਾਣੀ ਪਾ ਕੇ ਨਹੀਂ।
ਪਰ ਤੁਹਾਡੇ ਤੇ ਬਹੁਤ ਮਾਣ ਹੈ, ਜਿਹੜੇ ਸਾਨੂੰ ਪਿਆਰ ਕਰਦੇ ਆ ਉਹਨਾਂ ਦਾ ਦਿਲੋਂ ਸਤਿਕਾਰ ਆ, ਜਿਹੜੇ ਦੁਸ਼ਮਣ ਆ ਉਹਨਾਂ ਦਾ ਵੀ ਸਤਿਕਾਰ ਹੈ, ਕਿਉਂਕਿ ਉਹ ਦੁਸ਼ਮਣ ਕਿਸੇ ਦੇ ਨਹੀਂ, ਆਪਣੇ ਹੀ ਹੁੰਦੇ ਨੇ। ਦੁਸ਼ਮਣ ਵੀ ਤਾਂ ਮੇਰੇ ਹੀ ਹੋਣਗੇ ਜੇ ਹਨਾ, ਮੇਰੇ ਆ ਤਾਂ ਮੇਰੇ ਹੀ ਹੋਣਗੇ। ਤੇ ਚਲੋ ਕੋਈ ਗੱਲ ਨਹੀਂ, ਦੁਸ਼ਮਣਾਂ ਨਾਲ ਵੀ ਸਤਿ ਸ੍ਰੀ ਅਕਾਲ। ਚਲੋ ਅਗਲਾ।
ਅੰਮਾ, ਮੰਮਾ। ਆ ਗੋਡਾ।
ਰੀਤ ਵਾਲਾ।
ਹਾਂ, ਟਰੁੱਥ। ਪੁੱਛ ਜਲਦੀ।
ਤੇਰੇ ਪਾਸ ਹੋਣ ਦੇ ਲੱਛਣ ਹੈਗੇ ਆ, ਪਾਸ ਹੋ ਜਾਏਂਗੀ?
ਰਾਮ ਨਾਲ।
ਰਾਮ ਨਾਲ ਪਾਸ ਹੋਏਗੀ।
ਰਾਮ ਰਾਮ।
ਰਾਮ ਰਾਮ ਜੀ, ਰਾਮ ਰਾਮ।
ਕਿਸੇ ਵੱਲ।
ਸਾਰੇ ਜਣੇ ਦੁਆ ਕਰੋ ਇਹ ਪਾਸ ਹੋ ਜਾਵੇ।
ਕਈ ਵੀ ਨਹੀਂ
ਚਲੋ ਗਏ
ਚਲੋ ਮੈਂ ਤੁਹਾਡੀ ਵਾਰੀ। ਚਲੋ ਮੰਮੀ।
ਨਮਾ ਵਾਲਾ। ਹੁਣ ਡੇਅਰ ਲੈਣਾ।
ਚਲੋ ਡੇਅਰ ਸੀ।
ਡੇਅਰ, ਤੁਹਾਡੇ ਪਿੱਛੇ ਪ੍ਰਿੰਟਰ ਪਿਆ।
ਹਾਂ
ਮੈਂ ਇੱਕ ਵਾਰੀ ਪ੍ਰਿੰਟਰ ਖੋਲਿਆ ਸੀ, ਮੈਂ ਉਹਦੇ ਅੰਦਰ ਇੱਕ ਸਮਾਨ ਦੇਖਣਾ, ਪ੍ਰਿੰਟਰ ਖੋਲੋ।
ਹਾਂ।
ਬਸ ਇਹੀ ਡੇਅਰ ਆ।
ਪ੍ਰਿੰਟਰ ਖੋਲੋ।
ਕਾਰਟ੍ਰਿਜ ਕੱਢੋ ਤੇ ਵਾਪਸ ਪਾ ਦਿਓ।
ਹਾਂ,
ਪੁੱਠਾ ਜਿਹਾ ਡੇਅਰ।
ਤੁਹਾਡੇ ਪਿੱਛੇ ਵੀ ਆ ਜਸਟ।
ਕੋਈ ਨਹੀਂ, ਬਾਅਦ ਚ ਕਰ ਦਾਂਗੇ, ਬਾਅਦ ਚ ਕਰ ਦਾਂਗੇ।
ਤੇ ਉਹਦੇ ਚ ਕੀ ਕੱਢਣਾ ਵਾ?
ਨਹੀਂ ਦੇਖਣਾ, ਕਾਰਟਰੇਜ ਦੇਖਣਾ ਗਾਇਸ। ਮੇਰਾ ਕਿਦਾਂ ਦਾ ਸੁਪਨਾ ਛੋਟੇ ਹੁੰਦੇ ਤੋਂ ਵੀ ਉਹਨੂੰ ਖੋਲ ਕੇ ਨਾ ਉਹਦੇ ਵਿੱਚ ਮੈਂ ਇੱਕ ਵੀਡੀਓ 'ਚ ਦੇਖਿਆ ਸੀਗਾ, ਉਹ ਕਾਰਟਰੇਜ ਕੱਢਦੇ ਸੀਗੇ ਉਹ 'ਚੋਂ ਗੋਲ ਗੋਲ ਵੱਡਾ ਸਾਰਾ, ਮੈਂ ਉਹ ਦੇਖਣਾ ਵਾ।
ਹੂੰ ਬਸ ਪ੍ਰਿੰਟਰ ਦਾ ਕਾਰਡ ਕੱਢ ਕੇ ਦੇਖਣਾ ਹੈ ਤੇ ਉਹ ਤਾਂ ਕੱਢ ਕੇ ਦਿਖਾ ਦਾਂਗੇ, ਉਹਦੇ ਚ ਕੀ ਆ।
ਹਾਂ ਦਿਖਾਓ ਫਿਰ, ਦਿਖਾਓ ਫਿਰ।
ਉਹ ਤਾਂ ਬਾਅਦ ਚੋਂ ਵੀ ਕਰ ਦਾਂਗੇ ਤਾਂ।
ਡੇਰ ਡੇਰ।
ਨਹੀਂ ਯਾਰ, ਕੋਈ ਹੋਰ ਡੇਅਰ ਦਓ।
ਅੱਛਾ ਠੀਕ ਆ। ਸੋ ਉਹ ਸੋਫੇ ਦੇ ਵਿੱਚ ਹੱਥ ਮਾਰੋ, ਚੂਈ ਵੀ ਆ ਸਕਦੀ ਆ।
ਚੱਲ ਮੇਕਅਪ ਕਰਾਓ
ਮੈਂ ਨੀ ਹੱਥ ਪਾਉਣਾ
ਹਾਂ ਬਾਬੇ, ਹੁਣ ਮੈਂ ਦੂਜਾ ਡੇਰ ਵੀ ਦੇਤਾ ਨਾ।
ਬਾਈ। ਹਾਂ ਬਾਈ, ਦੋ ਡੇਰ ਹੁੰਦੇ, ਦੋਨਾਂ ਚ ਜਿਹੜਾ ਮਰਜ਼ੀ ਇੱਕ ਲੈ ਲੈ। ਆ ਗਈ।
ਪੂਰਾ ਐਂ ਧੁਰ ਤੱਕ ਹੱਥ ਲੈ ਕੇ ਐਂ ਕਰਨਾ
ਐਵੇਂ ਨਹੀਂ ਕਰਨਾ, ਬਸ ਮੈਂ ਐਂ ਕਰ ਦੂੰਗੀ।
ਐਂ। ਨਾ ਨਾ ਨਾ, ਚੰਗੀ ਤਰ੍ਹਾਂ ਚੰਗੀ ਤਰ੍ਹਾਂ ਗੈਸ ਕੀਤਾ ਹੀ ਨਹੀਂ
ਮੈਨੂੰ ਇਹਦੇ ਚ ਹੱਥ ਪਾਉਣ ਤੋਂ ਬੜਾ ਡਰ ਲੱਗਦਾ ਵਾ
ਨਾ। ਇੱਕ ਚੰਗੀ ਤਰ੍ਹਾਂ ਚੰਗੀ ਤਰ੍ਹਾਂ, ਜਦ ਤੱਕ ਮੈਂ ਦੱਸ ਨਹੀਂ ਕਹਿੰਦਾ।
ਯਾਰ। ਮੈਨੂੰ ਐ ਲੱਗਦਾ ਜੇ ਮੈਂ ਇਹਦੇ ਚ ਹੱਥ ਪਾਉਂਗੀ ਨਾ, ਥੱਲੇ ਉਹਦੀ ਕੋਈ ਫੜ ਲੂਗਾ ਮੇਰਾ ਹੱਥ।
ਹਾਂ, ਮੈਨੂੰ ਵੀ ਏਦਾਂ ਲੱਗਦਾ ਹੁੰਦਾ।
ਨਹੀਂ ਵੜਦਾ।
ਇਦਾਂ ਫੀਲ ਹੁੰਦਾ ਨਾ ਜਦੋਂ ਜਦੋਂ ਸੋਫੇ 'ਚ ਹੱਥ ਪਾਈ ਇਦਾਂ ਹੁੰਦਾ।
ਦਸ ਗਿਣੂੰਗਾ, ਦਸ ਗਿਣੂੰਗਾ, ਉਦੋਂ ਕੱਢ ਲਿਓ। ਕੋਈ ਨਾ, ਤੁਸੀਂ ਅੰਦਰ ਪਾਓ ਹੱਥ, ਅੰਦਰ ਕਰੋ, ਅੰਗੂਠਾ ਰੱਖ ਅੰਦਰ ਕਰੋ।
ਹਾਏ ਮੰਮਾ ਗਏ ਆਏ ਆਏ।
ਕਰੋ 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 ਕਰੋ।
ਨੰਨੇ ਜੇ ਕੁਛ ਹੋਇਆ ਨਾ ਵਿੱਚ ਮੈਨੂੰ
ਇੱਕ, ਦੋ,
ਫੜ ਲੈ ਤੂੰ।
ਆਏ ਕੁਛ ਨੀ ਕੀ ਨਿਕਲਿਆ?
ਤਿੰਨ, ਚਾਰ, ਪੰਜ, ਅੰਦਰ ਕਰੋ।
ਕੁਛ ਨਹੀਂ ਹੈਗਾ ਇਹਦੇ ਚ ਤਾਂ, ਕੁਛ ਹੈ ਵੀ ਨਹੀਂ ਲੈ, ਕੁਛ ਨਿਕਲਿਆ ਵੀ ਨਹੀਂ।
ਵਨ, ਸਟਾਰਟ। ਫੇਰ ਸਾਡੀ ਵਾਰ
ਫਿਰ ਤੁਹਾਡੀ
ਆਏ ਵੈਰੀ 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 ਮੈਨੂੰ ਮੇਰੇ ਤੇ ਬਾਰ-ਬਾਰ ਜਾਣ ਕੇ ਕਰਦੇ ਆ ਤੁਸੀਂ। ਹੁਣ ਬੈਕ ਮਾਉ ਬੋਤਲ, ਮੈਨੂੰ ਨਹੀਂ ਪਤਾਗਾ।
ਕਮਾਲੋ, ਚਲੋ
ਹਾਂ ਲੈ
ਚਲ ਕਮਾ। ਉਹ ਦੇਖ ਕਿੱਥੇ ਜਾ,
ਫਿਰ ਤਾਂ ਟਾਪ ਲਾਤਾ।
ਕਿੱਥੇ ਜਾਂਦੀ ਹੈ ਬੋਤਲ।
ਆ ਤੁਸੀਂ ਦੱਸਣਾ।
ਠੀਕ ਆ, ਗੱਡਾ ਪਾਣਾ ਚੱਲ ਦੇ ਦੇ।
ਉਹ ਮੇਰੇ ਵੱਲ ਆ ਗਈ।
ਚੱਲ
ਚਲੋ
ਡੇਰ ਡੇਰ ਲੈਣੇ।
ਡੇਅਰ ਅੱਜ ਇਹਦਾ ਇਹਦਾ ਡੇਅਰ ਮੈਂ ਕਰੂੰਗੀ, ਇਹਨੂੰ ਡੇਅਰ ਮੈਂ ਕਰਾਂ।
ਮੇਕਅਪ ਕਰਾ। ਮੈਂ ਕਰੂੰਗਾ, ਮੈਂ ਕਰੂੰਗਾ ਅੱਜ ਦਾ, ਅੱਜ ਦਾ ਮੈਂ ਮੇਕਅਪ ਕਰਨਾ।
ਆ ਇਹਦਾ ਡੇਅਰ ਹੈਗਾ ਵੀ ਅੱਜ ਇਹਦੇ ਮੇਕਅਪ ਕਰਾਂਗੇ, ਠੀਕ ਹੈ ਗਾਇਸ?
ਚਲੋ ਮੈਂ ਕਰਦਾ,
ਮੇਕਅਪ ਸਟਾਰਟ।
ਨਹੀਂ, ਮੈਂ ਮੰਮਾ ਤੋਂ ਕਰਾਉਂਗਾ।
ਮੈਂ ਕਰਦਾ।
ਤੂੰ
ਇਹਦਾ ਡੇਅਰ ਆ ਚੁੱਕਿਆ ਵਾ, ਠੀਕ ਹੈ? ਤੇ ਇਹਨੂੰ ਆਪਾਂ ਡੇਅਰ ਦਿੱਤਾ ਵਾ ਮੇਕਅਪ ਦਾ, ਕਿਉਂਕਿ ਉਹ ਆਪਾਂ ਪਹਿਲਾਂ ਹੀ ਕਿਹਾ ਸੀ ਵੀ ਜੇ ਇਹਦਾ ਡੇਅਰ ਆਊਗਾ ਤਾਂ ਉਹ ਮੇਕਅਪ ਦਾ ਆਊਗਾ, ਠੀਕ ਹੈ? ਤੇ ਹੁਣ ਆਪਾਂ ਕਰਾਂਗੇ ਮੇਕਅਪ। ਤੁਸੀਂ ਦੇਖਿਓ ਸਾਡੀ ਬਸੰਤੀ ਕਿੱਦਾਂ ਦੀ ਲੱਗਦੀ ਆ, ਠੀਕ ਹੈ?
ਬਸੰਤੀ।
ਇਹਦੇ 'ਚ ਆਪਾਂ ਗੇਮ ਖੇਡ ਲਈ ਆ ਤੇ ਇਹਦਾ ਮੇਕਅਪ ਔਰ ਇਹਦੀ ਲੁੱਕ ਉਹ ਸਾਰੀ ਆਪਾਂ ਦਿਖਾਵਾਂਗੇ ਮੇਰੇ ਵਾਲੇ ਵਲੌਗ 'ਚ ਤੇ ਉਹ ਸੌਰੀ ਇਹਦੇ ਵਾਲੇ ਵਲੌਗ 'ਚ। ਇੰਦਰ ਵਲੌਗ ਚੈਨਲ ਤੇ ਜਾ ਕੇ ਇਹਦੀ ਲੁੱਕ ਦੇਖਿਓ ਤੇ ਇਹਦਾ ਮੇਕਅਪ ਹੁੰਦਾ ਦੇਖਿਓ, ਕਿੰਨਾ ਕੁ ਫਨੀ ਹੁੰਦਾ ਹੈ, ਠੀਕ ਹੈ? ਆ ਦੇਖ ਲਓ ਗਾਇਸ, ਇਹਦਾ ਹੋ ਗਿਆ ਡੇਅਰ ਇਹਦਾ ਕੰਪਲੀਟ। ਮੈਂ ਕਰਤਾ ਹੋਇਆ, ਪਰ ਇਹ ਦਿਖਾਉਂਦਾ ਨਹੀਂ। ਉਹ ਦੇਖੋ, ਇਹਦੀ ਬਿੱਲੀ ਬਿੱਲੀ ਅੱਖ ਦੀਂਦੀ ਆ। ਤੇ ਆਪਾਂ ਨਾ ਇਹਦੇ ਵਲੌਗ 'ਚ ਜਾ ਕੇ ਦੇਖਿਓ, ਇਹਦਾ ਮੇਕਅਪ ਹੋਇਆ ਸਾਰਾ। ਸੋ ਗਾਇਜ਼, ਮਨਿੰਦਰ ਦਾ ਮੇਕਅਪ ਹੋ ਚੁੱਕਿਆ ਹੈ। ਸਾਰੇ ਜਣੇ ਉਹਦੇ ਚੈਨਲ ਤੇ ਜਾ ਕੇ ਜਰੂਰ ਦੇਖੋ, ਬਹੁਤ ਫਨੀ ਮੇਕਅਪ ਸੀਗਾ ਉਹਦਾ। ਡੇਅਰ ਸੀ, ਡੇਅਰ ਕੰਪਲੀਟ ਹੋ ਗਿਆ। ਤੇ ਕੱਲ ਨੂੰ ਮਿਲਦੇ ਆ ਆਪਾਂ ਕੋਈ ਨੈਕਸਟ ਡੇਅਰ 'ਚ, ਤੇ ਉਹਦੇ 'ਚ ਆਪਾਂ ਕੀ ਕਰਦੇ ਆ ਕੱਲ ਨੂੰ ਵੀਡੀਓ ਜਰੂਰ ਦੇਖਿਓ। ਆਪਣੀ ਵੀਡੀਓ ਦਾ ਆਪਾਂ ਇੱਥੇ ਕਰ ਰਹੇ ਆ ਐਂਡ, ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਬੈਲ ਆਈਕਨ ਪ੍ਰੈਸ ਕਰ ਦਿਓ, ਸਾਡੀ ਨੋਟੀਫਿਕੇਸ਼ਨ ਤੁਹਾਨੂੰ ਪਹੁੰਚਦੀ ਰਹੇ। ਤੇ ਮਿਲਦੇ ਹਾਂ ਨੈਕਸਟ ਵਲੌਗ 'ਚ। Bye bye, take care.